ਕਾਂਗਰਸ ਦੀ ਟੀਮ ਵੱਲੋਂ ਗੋਇੰਦਵਾਲ ਸਾਹਿਬ ਦੇ ਪਿੰਡ ਧੂੰਦਾ ਅਤੇ ਹਰੀਕੇ ਬੰਨ੍ਹ ਦਾ ਦੌਰਾ ਕੀਤਾ ਗਿਆ। ਪਿੰਡ ਧੂੰਦੇ ਗਰੀਬ ਪਰਿਵਾਰਾਂ ਦੇ ਹਾਲਾਤ ਦੇਖਦਿਆਂ ਉਹਨਾਂ ਦੀ ਮਾਲੀ ਸਹਾਇਤਾ ਵੀ ਕੀਤੀ ਗਈ ਅਤੇ ਦਰਿਆ ਨਾਲ ਲੱਗਦੇ ਪਿੰਡਾਂ ਦੀਆਂ ਜ਼ਮੀਨਾਂ ਜੋ ਪਾਣੀ ਦੀ ਲਪੇਟ ਵਿੱਚ ਆ ਕੇ ਖਰਾਬ ਹੋ ਚੁੱਕੀਆਂ, ਉਹਨਾਂ ਦਾ ਜਾਇਜ਼ਾ ਲਿਆ ਗਿਆ ਅਤੇ ਦਰਿਆ ਦਾ ਬੰਨ੍ਹ ਪੱਕਾ ਕਰਨ ਲਈ ਇੱਕ ਡਰੰਮ ਡੀਜ਼ਲ ਅਤੇ 1,30,000 ਰੁਪਏ ਦੀ ਨਗਦ ਰਾਸ਼ੀ ਪ੍ਰਬੰਧਕਾਂ ਨੂੰ ਦਿੱਤੀ ਗਈ ਅਤੇ ਆਖਿਆ ਜੇ ਹੋਰ ਲੋੜ ਪੈਂਦੀ ਹੈ ਤਾਂ ਕਾਂਗਰਸ ਹੜ੍ਹ ਪੀੜਤਾਂ ਦੇ ਨਾਲ ਖੜੀ ਹੈ। ਇਸ ਮੌਕੇ ਕਾਂਗਰਸ ਦੇ ਪੰਜਾਬ ਇੰਚਾਰਜ ਭੁਪੇਸ਼ ਬਘੇਲ, ਸਾਬਕਾ CM Charanjit Singh Channi, Punjab ਦੇ ਪ੍ਰਧਾਨ ਰਾਜਾ ਵੜਿੰਗ, ਖਡੂਰ ਸਾਹਿਬ ਤੋਂ ਸਾਬਕਾ ਵਿਧਾਇਕ ਰਮਨਜੀਤ ਸਿੰਘ ਸਿੱਕੀ, ਜੰਡਿਆਲਾ ਗੁਰੂ ਦੇ ਸਾਬਕਾ ਵਿਧਾਇਕ ਸੁਖਵਿੰਦਰ ਸਿੰਘ ਡੈਨੀ, ਖੇਮਕਰਨ ਤੋਂ ਵਿਧਾਇਕ ਸੁਖਪਾਲ ਸਿੰਘ ਭੁੱਲਰ ਅਤੇ ਕਾਂਗਰਸ ਦੀ ਟੀਮ ਹਾਜ਼ਰ ਰਹੀ। ਹੜ੍ਹ ਪੀੜਤਾਂ ਲਈ ਹੋਰ ਕੀ ਬੋਲੇ ਪੰਜਾਬ ਪ੍ਰਧਾਨ ਰਾਜਾ ਵੜਿੰਗ, ਆਓ ਸੁਣਦੇ ਹਾਂ। ਤੁਸੀਂ ਦੇਖਦੇ ਰਹੋ Gds news channel ਦੇ ਨਾਲ। ਪੱਤਰਕਾਰ ਬਾਬਾ ਗੁਰਦਿਆਲ ਸਿੰਘ ਦੀ ਰਿਪੋਰਟ।
ਤੁਹਾਡੇ ਕੋਲੇ ਰਾਹੁਲ ਗਾਂਧੀ ਜੀ ਨੇ, ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਭੁਪੇਸ਼ ਬਘੇਲ ਜੀ ਅੱਜ ਪੂਰੇ ਦੌਰਾ ਕਰਨ ਆਏ ਹੈ।
ਬਾਈ ਜੀ। ਹਾਂਜੀ।
ਤਾਂ ਜੋ ਤੁਹਾਡੀ ਆਵਾਜ਼ ਬੁਲੰਦ ਕਰਕੇ ਕੇਂਦਰ ਸਰਕਾਰ ਨਾਲ ਲੜਾਈ ਲੜੀਏ ਤੇ ਪੰਜਾਬ ਸਰਕਾਰ ਨਾਲ ਲੜਾਈ।
ਹਾਂਜੀ।
ਹਾਂਜੀ। ਦੋਨੋਂ ਸਰਕਾਰਾਂ ਨੇ ਹਜੇ ਤੱਕ ਕਿਸੇ ਪ੍ਰਕਾਰ ਦੀ ਕੋਈ ਰਾਹਤ ਕੋਈ ਸਾਨੂੰ ਨਹੀਂ ਮਿਲੀ ਕਿਸਾਨਾਂ ਉਹ ਜਿਹੜੀਆਂ ਤੁਹਾਡੀਆਂ ਮੰਗਾਂ ਹੈ, ਉਹ ਤੁਸੀਂ
ਹਾਂਜੀ, ਬਿਲਕੁਲ ਨਹੀਂ।
ਜਿਹੜੀ ਮੁਸ਼ਕਲ ਆ ਉਹ ਦੱਸੋ ਤੁਸੀਂ।
ਸਰ, ਮੈਂ ਗੁਰਪ੍ਰੀਤ ਸਿੰਘ, ਮੈਂਬਰ ਪੰਚਾਇਤ ਦੀਨੇਕੇ। ਮੈਂ ਸਾਰੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਇੱਥੇ ਆਉਣ ਦਾ। ਸੋ ਸਾਡੀ ਬੇਨਤੀ ਹੈ ਕਿ ਸਾਨੂੰ ਪ੍ਰਸ਼ਾਸਨ ਵੱਲੋਂ, ਜਿਹੜੀ ਸਮੇਂ ਦੀ ਸਰਕਾਰ ਆ, ਕੁਝ ਨਹੀਂ ਮਿਲਿਆ ਜੀ, ਕਿਸੇ ਬੰਨੇ ਵੀ ਕੋਈ ਸਹਾਇਤਾ ਨਹੀਂ ਮਿਲੀ। ਆ ਜਿਹੜੀ ਨੋਚ ਅਸੀਂ ਬਣਾਉਂਦਾ ਆ ਜੀ, ਇਹ ਅਸੀਂ ਸੰਗਤ ਦੇ ਸਹਿਯੋਗ ਦੇ ਨਾਲ ਬਣਾਉਂਦਾ ਆ। 23 ਦੇ ਵਿੱਚ ਵੀ ਸਰ ਪਾਣੀ ਆਇਆ, 23 ਦੇ ਵਿੱਚ ਸਾਡੀਆਂ ਸਾਰੀਆਂ ਫਸਲਾਂ ਖਰਾਬ ਹੋ ਗਈਆਂ ਜੀ। ਉਦੋਂ ਵੀ ਅਸੀਂ ਜ਼ਮੀਨ ਦੁਬਾਰਾ ਆਪਦੇ ਕੋਲੋਂ ਡੀਜ਼ਲ ਬਾਲ ਬਾਲ ਕੇ ਅਸੀਂ 2-2 ਮਹੀਨੇ ਟਰੈਕਟਰ ਚਲਾ ਕੇ ਬਣਾਈਆਂ ਜੀ। ਅਜੇ ਬਣਾ ਕੇ ਅਸੀਂ ਕਣਕ ਬੀਜੀ, ਉਸ ਤੋਂ ਬਾਅਦ ਝੋਨਾ ਲਾਇਆ, ਹੁਣ ਦੁਬਾਰਾ ਫੇਰ ਪਾਣੀ ਆ ਗਿਆ ਜੀ। ਸਾਡੀ ਬਹੁਤ ਮੰਦੀ ਹਾਲਤ ਵਾ, ਯਾਨੀ ਕਿ 550 ਕਿੱਲਾ ਜ਼ਮੀਨ ਆ ਸਾਰੀ ਜਿਹੜੀ ਦਰਿਆ ਦੇ ਅੰਦਰ ਆ। ਕੱਲਾ ਪਿੰਡ ਹੀ ਉਧਰ ਬੈਠਾ ਜੀ। ਦੋਵਾਂ ਬੰਨਾਂ ਦੇ ਵਿੱਚ ਸਾਡੀ ਜ਼ਮੀਨ 550 ਕਿੱਲਾ, ਉਹ ਵੀ ਜ਼ਮੀਨ ਸਾਡੀ ਜਿਹੜੀ ਕੱਚੀ ਆ, ਉਹ ਵੀ ਪੱਕੀ ਨਹੀਂ ਹੈਗੀ ਜੀ। ਤੇ ਸਾਡਾ ਬਹੁਤ ਵੱਡਾ ਸਾਨੂੰ ਘਾਟਾ ਪਿਆ ਵਾ। ਮੈਂ ਬੇਨਤੀ ਕਰਦਾ, ਬਾਕੀ ਆ ਸਾਡਾ ਰਸਤਾ ਵੀ ਪਹਿਲਾਂ ਕੱਚਾ ਸੀ ਜੀ, ਜਾਂ ਵਾਹ ਨਹੀਂ ਕੋਈ ਰਹਿ ਗਈ ਵੀ ਜਦੋਂ ਪਾਣੀ ਲਹਿ ਗਿਆ ਅਸੀਂ ਦੁਬਾਰਾ ਇਹ ਪੈਲੀਆਂ ਕਰਾ ਲਈਏ। ਨਾ ਸਾਡੇ ਕੋਲ ਡੀਜ਼ਲ ਹੈਗਾ, ਨਾ ਸਾਡੇ ਕੋਲ ਕੋਈ ਟਰੈਕਟਰ ਹੀ ਹੈਗਾ ਚੰਗਾ। ਤੇ ਜਿਹੜਾ ਆੜ੍ਹਤੀਆ ਵਾ, ਆੜ੍ਹਤੀਏ ਨੇ ਸਾਨੂੰ ਸਰ ਪੈਸਾ ਨਹੀਂ ਹੁਣ ਕੋਈ ਵੀ ਦੇਣਾ ਗਾ ਅੱਗੇ, ਕਿਉਂਕਿ ਝੋਨਾ ਵੀ ਮਰ ਚੁੱਕਾ ਵਾ। ਪਹਿਲਾਂ 23 ਚ ਮਰ ਚੁੱਕਾ, ਹੁਣ 25 ਚ ਮਰ ਚੁੱਕਾ। ਤੇ ਆ ਜਿਹੜੀ ਨੋਚ ਦੀ, ਇਹ ਮੇਰੀ ਬੇਨਤੀ ਵੀ ਆਪਣੀ ਸਰਕਾਰ ਦੇ ਵਿੱਚ ਸਾਨੂੰ ਇਹਨੂੰ ਪੱਥਰ ਲਾਇਆ ਜਾਵੇ, ਕਿਉਂਕਿ ਜੇ ਨੋਚ ਰੁੜਦੀ ਆ, ਸਾਡਾ ਸਾਰਾ ਪਿੰਡ, ਸਾਡਾ ਸਾਰਾ ਪਿੰਡ ਨਹੀਂ, ਮੱਲਾਂ ਵਾਲਾ, ਫਿਰੋਜ਼ਪੁਰ, ਇੱਥੋਂ ਹਜ਼ਾਰਾਂ ਪਿੰਡ ਜਿਹੜੇ ਉਹ ਖਤਮ ਹੋ ਜਾਂਦੇ। ਇਹ ਮੇਰੀ ਬੇਨਤੀ ਆ ਜੀ।
ਇਹਨੂੰ ਜੀ ਪੱਥਰ ਲਾਇਆ ਜਾਵੇ।
कहा कि सर, जब सरकार आपकी आ जाए, इस नोच को पक्का कर दीजिए। एक दूसरा ये है कि जब हमारी पानी उतर जाएगा
ਹੁਣ ਵੀ ਆਪਦੇ ਕੋਲੋਂ ਹੀ ਕਰ ਦਿੱਤੇ
ਹਾਂਜੀ।
तो तब हमें डीजल और वो ट्रैक्टर चाहिए होंगे, उसकी मदद करना जो हम करेंगे सर, हम कांग्रेस वाले सर करेंगे।
खाद चाहिए डीजल।
ਅਸੀਂ ਜੀ ਇਹੋ ਬੇਨਤੀ ਕਰਦੇ, ਮੈਂ ਰਿਸ਼ਪਾਲ ਸਿੰਘ, ਸਾਬਕਾ ਸਰਪੰਚ ਪਿੰਡ ਦੀਨੇ ਕੇ, ਇਹ ਜਿੰਨਾ ਰਕਬਾ ਸਾਡਾ ਸਾਰਾ ਜੀ ਦਰਿਆ 'ਚ ਆ, ਜਿੰਨੀ ਵੀ ਆ ਪ੍ਰਸ਼ਾਸਨ ਨੇ ਸਾਨੂੰ ਇੱਕ ਵੀ ਮਦਦ ਨਹੀਂ ਦਿੱਤੀ। ਇਹਦੇ ਤੇ ਜੀ ਪੱਥਰ ਜੇ ਲੱਗਾ ਹੁੰਦਾ ਤੇ ਸਾਨੂੰ ਆ ਖਪਾ ਕਰਨ ਦੀ ਲੋੜ ਨਹੀਂ। ਇੰਨਾ ਫੰਡ ਜਿਹੜਾ ਰਿਲੀਜ਼ ਹੁੰਦਾ ਜੀ, ਜਦੋਂ ਮੌਸਮ ਖਰਾਬ ਹੁੰਦਾ ਹਰ ਸਾਲ ਹੀ, ਤੁਹਾਨੂੰ ਪਤਾ ਹੀ ਆ ਵੀ ਉੱਥੇ ਫੰਡ ਸਪੈਸ਼ਲ ਕੱਢਿਆ ਜਾਂਦਾ ਤੇ ਇੰਨੇ ਕਰੋੜ ਰੁਪਈਆ ਜਿਹੜਾ ਉਹ ਰਿਲੀਜ਼ ਕੀਤਾ, ਉਹ ਕਿੱਧਰ ਗਿਆ? ਨਾ ਤੇ ਇਹਨੂੰ ਪੱਥਰ ਲੱਗਾ। ਜੇ ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਸਾਨੂੰ ਤਾਰ ਹੀ ਦੇ ਦਿਓ ਕਰੇਟਾਂ ਵਾਸਤੇ, ਤਾਰ ਵੀ ਨਹੀਂ ਹੈਗੀ। ਤੇ ਆਹ ਜਿਹੜਾ ਰਸਤਾ ਜੀ, ਇਹ ਸਾਰਾ ਸਾਡਾ ਖਰਾਬ ਸੀ। 24 ਕਿਲੋਮੀਟਰ ਦਾ ਜਿਹੜਾ ਟੋਟਾ ਇਹਨਾਂ ਪੱਕਾ ਕੀਤਾ, ਸਾਨੂੰ ਇਹਦੀ ਬਹੁਤ ਸਹਾਇਤਾ। ਇਹ ਸਾਡਾ ਜੀ ਬੰਨ ਜਿਹੜਾ ਇਹ ਟੁੱਟਣੋਂ ਇਹਨਾਂ ਬਚਾਇਆ। ਅਸੀਂ ਗਾਂਹ ਬੇਨਤੀ ਕਰਦੇ, ਜੇ ਆਪਣੀ ਸਰਕਾਰ ਆਉਂਦੀ ਆ, ਪ੍ਰਧਾਨ ਮੰਤਰੀ ਯੋਜਨਾ 'ਚ ਸਾਡੀ ਜਿਹੜੀ ਸੜਕ ਆ, ਇਹ ਪ੍ਰਧਾਨ ਮੰਤਰੀ ਯੋਜਨਾ 'ਚ ਹੋਰ ਪੱਕੀ ਕੀਤੀ ਜਾਵੇ ਤੇ ਇਹਦੇ ਨਾਲ ਨਾਲ ਪੱਥਰ ਦਾ ਬੰਨ ਲਗਾਇਆ ਜਾਵੇ ਜੀ।
ਭਾਈ ਜੀ, ਮੈਂ ਇੱਕ ਮਾੜਾ ਜੀ ਗੱਲ ਕਰ ਲੈਣ ਦਿਓ।
ਗੱਲ ਇਹ ਹੈ ਮਿੱਤਰੋ, ਨਾ ਤਾਂ ਸਾਡੀ ਸਰਕਾਰ ਹੈ ਕੇਂਦਰ ਦੇ ਵਿੱਚ, ਨਾ ਹੀ ਸਾਡੀ ਸਰਕਾਰ ਹੈ ਪੰਜਾਬ ਦੇ ਵਿੱਚ।
ਭਾਜੀ ਭਾਜੀ।
ਇਹ ਤਾਂ ਜੇ ਰਾਹੁਲ ਗਾਂਧੀ ਉੱਥੋਂ ਆਪਦਾ ਵੀਡੀਓ ਨਾ ਪਾਉਂਦੇ, ਪੰਜਾਬ ਦੀ ਚਿੰਤਾ ਜ਼ਾਹਿਰ ਨਾ ਕਰਦੇ, ਤਾਂ ਸ਼ਾਇਦ ਕੇਂਦਰ ਮੰਤਰੀ ਗੇੜਾ ਵੀ ਨਾ ਮਾਰ ਕੇ ਜਾਂਦਾ। ਸੋ ਸਾਡਾ ਕੰਮ ਹੈ, ਜਿਵੇਂ ਐਮਐਸਪੀ ਵਾਸਤੇ, ਕਿਸਾਨਾਂ ਦੇ ਵਾਸਤੇ ਕਾਂਗਰਸ ਪਾਰਟੀ ਔਰ ਰਾਹੁਲ ਗਾਂਧੀ ਲੜ ਰਹੇ ਅੱਜ ਭੁਪੇਸ਼ ਬਘੇਲ ਜੀ ਆਏ ਹੈ ਔਰ ਅਸੀਂ ਕੋਸ਼ਿਸ਼ ਕਰਾਂਗੇ, ਕਿਉਂਕਿ ਰਾਸ਼ਟਰਪਤੀ ਦਾ ਚੁਣਾਵ ਵੀ ਹੈ, ਰਾਹੁਲ ਗਾਂਧੀ ਵੀ ਦੌਰਾ ਲਾਉਣ, ਇਹ ਕੋਸ਼ਿਸ਼ ਕਰਾਂਗੇ ਤਾਂ ਜੋ ਅਸੀਂ ਪਾਰਲੀਮੈਂਟ ਦੇ ਵਿੱਚ ਤੁਹਾਡੀ ਆਵਾਜ਼, ਮੈਂ ਮੈਂਬਰ ਆਫ ਪਾਰਲੀਮੈਂਟ ਹਾਂ, ਉਹ ਵੀ ਬੁਲੰਦ ਕਰ ਸਕੀਏ।
ਦੇਖੋ, 6800 ਵਾਲੀ ਗੱਲ ਕਰੋ ਨਾ, ਤੂੰ ਕਰ। 6800 ਦਿੰਦੇ।
ਤੇ ਪ੍ਰਦੇਸ਼ ਦੀ ਜਿਹੜੀ ਨਿਕੰਮੀ ਸਰਕਾਰ ਹੈ, ਮੁੱਖ ਮੰਤਰੀ ਨੇ ਜੋ ਇਹ ਕੀਤਾ ਹੈ, ਮੈਂ ਉਹਦੇ ਬਾਰੇ ਬਹੁਤੀ ਚਰਚਾ ਨਹੀਂ ਕਰਨਾ ਚਾਹੁੰਦਾ। ਜੇ ਅੱਜ ਸਰਕਾਰ ਚੰਗੀ ਹੁੰਦੀ ਤਾਂ ਇਹ ਨੁਕਸਾਨ ਇਹ ਨਹੀਂ ਹੋਣਾ ਸੀ, ਹੋ ਸਕਦਾ 25% ਨੁਕਸਾਨ ਹੁੰਦਾ। ਇਹਨੂੰ ਅਸੀਂ ਕੁਦਰਤੀ ਆਫਤ ਹੈਗੀ ਹੈਗੀ ਹੈ, ਪਰ ਨਾਲ ਇਹ ਸਰਕਾਰਾਂ ਦੀ ਨਲਾਇਕੀ ਦੀ ਇਹ ਕਾਰਨ ਇਹ ਸਾਰਾ ਕੁਝ ਹੋਇਆ ਹੈ। ਪਰ ਅੱਜ ਨੁਕਤਾਚੀਨੀ ਕਰਨ ਦਾ ਸਮੇਂ ਨਹੀਂ ਹੈ। ਤੁਸੀਂ ਸਾਥੋਂ ਤੇਲ ਦੀ ਮੰਗ ਕੀਤੀ ਹੈ, ਅਸੀਂ ਟਰੈਕਟਰਾਂ ਦੀ, ਅਸੀਂ ਤੁਹਾਡੇ ਨਾਲ ਇੱਕ ਵਾਅਦਾ ਕਰਦੇ ਹਾਂ ਕਿ ਇਹ ਪਾਣੀ ਉਤਰਨ ਤੋਂ ਬਾਅਦ ਅਸੀਂ ਤੁਹਾਡੀ ਜੋ ਤਿਲ ਫੁੱਲ ਭੇਟਾ ਆਪਦੇ ਵੱਲੋਂ ਸਹਾਇਤਾ ਤੇ ਅੱਜ ਵੀ ਨਹੀਂ ਨਹੀਂ, ਅੱਜ ਵੀ ਕਰਾਂਗੇ, ਪਰ ਉਸ ਤੋਂ ਬਾਵਜੂਦ ਵੀ ਅਸੀਂ ਜਿਹੜਾ ਇਹ ਲਹਿ ਜਾਏਗਾ ਪਾਣੀ, ਸਾਰੀ ਜ਼ਿੰਮੇਵਾਰੀ ਜ਼ੋਰ ਲਾ ਕੇ ਇਹ ਸਾਰਾ ਕੰਮ ਅਸੀਂ ਸਿਰੇ ਚੜਾਵਾਂਗੇ।
ਹਾਂਜੀ, ਸਾਡੀ ਮਦਦ ਅੱਜ ਵੀ ਸਹਾਇਤਾ
ਤੇਲ ਵੀ ਦਿਆਂਗੇ, ਟਰੈਕਟਰ ਵੀ ਦਿਆਂਗੇ।
ਬੋਲੇ ਸੋ ਨਿਹਾਲ।
ਅੱਜ ਕੁਝ ਤਿਲ ਫੁੱਲ ਭੇਟਾ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਕਾਂਗਰਸ ਸਰਕਾਰ ਜਿੰਦਾਬਾਦ।
ਕਾਂਗਰਸ ਸਰਕਾਰ ਜਿੰਦਾਬਾਦ। ਕਾਂਗਰਸ ਸਰਕਾਰ।
ਕਹਿ ਰਹੇ ਇੱਕ ਮਿੰਟ ਦੇ ਦਿਓ।
ਇਹਨਾਂ ਦਾ ਇੱਕ ਸਵਾਲ ਆ ਸਰ।
ਇੱਕੋ ਮਿੰਟ।
ਸਰਕਾਰਾਂ ਦੇ ਜਿਹੜਾ 12,000 ਜਿਹੜੀ ਜਦੋਂ ਦੀ ਆਪ।